ਦਿੱਲੀ ਦੇ ਵੱਲ ਪਿਤਾ ਤੋਰ ਕੇ, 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 ਦਿੱਲੀ ਦੇ ਵੱਲ ਪਿਤਾ ਤੋਰ ਕੇ। ਹਿੰਦ ਦੇ ਧਰਮ ਬਚਾਏ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਜੀ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਚਾਰ ਪੁੱਤਰ ਉਹਨਾਂ ਧਰਮ ਸਵਾਰੇ, ਚਾਰ ਪੁੱਤਰ ਉਹਨਾਂ ਧਰਮ ਸਵਾਰੇ, ਚਾਰ ਪੁੱਤਰ ਉਹਨਾਂ ਧਰਮ ਸਵਾਰੇ, ਚਾਰ ਪੁੱਤਰ ਉਹਨਾਂ ਧਰਮ ਦੁਆਰੇ।
ਚਾਰ ਪੁੱਤਰ ਉਹਨਾਂ ਧਰਮ ਦੁਆਰੇ, ਚਾਰ ਪੁੱਤਰ ਉਹਨਾਂ ਧਰਮ ਦੁਆਰੇ।
ਚਾਰ ਪੁੱਤਰ ਉਹਨਾਂ ਧਰਮ ਦੁਆਰੇ, ਚਾਰ ਪੁੱਤਰ ਉਹਨਾਂ ਧਰਮ ਦੁਆਰੇ।
ਅੱਜ ਤਾਈਓ ਪਿਤਾ ਸਹਾਏ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਜੀ ਆਏ, ਚਮਕਾਰੇ ਪੈਂਦੇ ਚੱਕਰਾਂ ਦੇ। ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਬੋਲੇ ਸੋ ਨਿਹਾਲ। ਸਾਰੇ ਜੱਗ ਵਿੱਚ
ਵਾਹਿਗੁਰੂ ਵਾਹਿਗੁਰੂ। ਮੈਂ ਇਸ ਪੜਾਅ ਵਾਲੇ ਵੀਰਾਂ ਦਾ ਸਾਡੇ ਰਾਗੀ ਜੱਥੇ ਵੱਲੋਂ ਤੇ ਢਾਡੀ ਜੱਥੇ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਚਾਹ ਦਾ ਤੇ ਬ੍ਰੈਡਾਂ ਦਾ ਲੰਗਰ ਲਾਇਆ। ਸਤਿਗੁਰੂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ ਤੇ ਇਹੋ ਜਿਹੇ ਦਿਨ ਦਿਹਾੜੇ ਮਨਾਉਣ ਦਾ ਬਲ ਤੇ ਬੁੱਧ ਬਖਸ਼ਣ। ਤੇ ਚਾਹ ਦੀ ਮੈਂ ਬੇਨਤੀ ਕਰੂੰਗਾ ਵੀ ਥੋੜ੍ਹੀ ਥੋੜ੍ਹੀ ਚਾਹ ਜੋ ਰਾਗੀ ਤੇ ਢਾਡੀ ਜਥੇ ਦੀ ਟਰਾਲੀ ਹੈ, ਇਹਨਾਂ ਤੇ ਭੇਜ ਦਿਓ। ਸਤਿਗੁਰੂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ। ਸਾਡੇ ਵੀਰ ਭਾਈ ਸੁਲੱਖਣ ਸਿੰਘ ਜੀ, ਉਹਨਾਂ ਵੱਲੋਂ ਸੌ ਰੁਪਈਆ ਮਾਨ ਇਤਿਹਾਸ ਦਾ ਭੇਜਿਆ ਗਿਆ। ਸਤਿਗੁਰੂ ਚੜ੍ਹਦੀ ਕਲਾ ਚ ਰੱਖਣ, ਨਾਮਦਾਰ ਖੁਸ਼ੀਆਂ ਬਖਸ਼ਣ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ। ਸਹਿਜ ਭਾਅ ਨਾਲ ਸੰਗਤਾਂ ਨੂੰ ਬੇਨਤੀ ਵੀ ਚਾਹ ਪਾਣੀ ਪੀ ਕੇ ਆਪਾਂ ਨਾਲ ਹੀ ਤੁਰੇ ਚੱਲਣਾ ਹੈ। ਤੇ
ਕੌਣ ਗੁਰੂ ਤੇ ਕੌਣ ਹੈ ਚੇਲਾ?
ਕੌਣ ਗੁਰੂ ਤੇ ਕੌਣ ਹੈ ਚੇਲਾ? ਕੌਣ ਗੁਰੂ ਤੇ ਕੌਣ ਹੈ ਚੇਲਾ?
ਕੌਣ ਗੁਰੂ ਤੇ ਕੌਣ ਹੈ ਚੇਲਾ? ਕੌਣ ਗੁਰੂ ਤੇ ਕੌਣ ਹੈ ਚੇਲਾ?
ਸੁਰਤ ਦੇ ਸ਼ਬਦ ਮਿਲਾਏ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਜੀ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰਬਾਣੀ ਤੇ ਪੌਲ ਖੰਡੇ ਦੀ, ਗੁਰਬਾਣੀ ਤੇ ਪੌਲ ਖੰਡੇ ਦੀ।
ਗੁਰਬਾਣੀ ਤੇ ਪੌਲ ਖੰਡੇ ਦੀ, ਗੁਰਬਾਣੀ ਤੇ ਪੌਲ ਖੰਡੇ ਦੀ।
ਹੈਲੋ। ਹਾਂ।
ਗੁਰਬਾਣੀ ਤੇ ਪੌਲ ਖੰਡੇ ਦੀ, ਗੁਰਬਾਣੀ ਤੇ ਪੌਲ ਖੰਡੇ
ਉਹ ਯਾਰ ਕਰੀ ਜਾਂਦੇ ਆ ਉਹ।
ਗੁਰਬਾਣੀ ਤੇ ਪੌਲ ਖੰਡੇ ਦੀ, ਗੁਰਬਾਣੀ ਤੇ
ਕਰੀ ਜਾਂਦੇ ਆ, ਕਰੀ ਜਾਂਦੇ ਆ।
ਇਹ ਮਾਰਗ ਦਰਸਾਏ, ਚਮਕਾਰੇ ਪੈਂਦੇ ਚੱਕਰਾਂ ਦੇ।
ਕਰੀ ਜਾਂਦੇ ਆ।
ਗੁਰੂ ਗੋਬਿੰਦ ਸਿੰਘ ਜੀ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰ ਚਰਨਾਂ ਨਾਲ ਜੋੜ ਪ੍ਰੀਤੀ, ਗੁਰ ਚਰਨਾਂ ਨਾਲ ਜੋੜ ਪ੍ਰੀਤੀ।
ਗੁਰ ਚਰਨਾਂ ਨਾਲ ਜੋੜ ਪ੍ਰੀਤੀ।